ਜਿੰਦਾਬਾਦ। ਜੀਤਪਾਲ ਕੋਹਲੀ ਜਿੰਦਾਬਾਦ।
ਪਾਲ ਸਿੰਘ ਕੋਹਲੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਲੋਕਤੰਤਰ 'ਚ ਵਿਸ਼ਵਾਸ ਰੱਖਦੀ ਹੈ, ਲੇਕਿਨ ਜਿਹੜੀਆਂ ਪਿਛਲੇ 50 ਸਾਲਾਂ 'ਚ ਜਿਨ੍ਹਾਂ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਬੀਜੇਪੀ ਹੈ, ਇਹ ਲੋਕਤੰਤਰ ਦਾ ਮਜ਼ਾਕ ਉਡਾਉਂਦੇ ਆਏ ਨੇ। ਜਦੋਂ ਕਿਤੇ ਵੀ ਆਮ ਆਦਮੀ ਪਾਰਟੀ ਨੇ ਲੋਕਤੰਤਰ ਦੀ ਬਹਾਲੀ ਦੀ ਗੱਲ ਕੀਤੀ ਹੈ, ਤਾਂ ਇਹ ਲੋਕ Punjab and Haryana High Court ਨੂੰ ਗੁੰਮਰਾਹ ਕਰਕੇ ਪੰਚਾਇਤੀ ਚੋਣਾਂ ਦੇ ਉੱਤੇ ਔਰ ਨਗਰ ਨਿਗਮ ਚੋਣਾਂ ਦੇ ਉੱਤੇ ਜਿਹੜਾ ਉਹ ਉਹਨਾਂ ਨੇ ਰੋਕ ਲਗਵਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਦੋਂ ਸੱਚਾਈ ਸੁਪਰੀਮ ਕੋਰਟ ਨੇ ਦੇਖੀ ਤਾਂ ਚੋਣਾਂ ਤੋਂ ਰੋਕ ਹਟਾ ਲਈ ਔਰ ਲੋਕਤੰਤਰ ਬਹਾਲ ਹੋਇਆ।
ਮੌਕੇ ਦੀ ਗੱਲ ਕਰੀਏ, ਵੱਖ-ਵੱਖ ਜਗ੍ਹਾ ਦੇ ਉੱਪਰ ਜਾ ਰਹੇ ਹੋ ਆਪਣੇ ਵਾਰਡ ਦੇ ਵਿੱਚ, ਕਿੱਦਾਂ ਦਾ ਰੁਝਾਨ ਦੇਖਣ ਨੂੰ ਮਿਲਿਆ? ਬੇਸ਼ੱਕ ਨਿਰਵਿਰੋਧ ਇੱਕ ਪਾਸੋਂ ਲੱਗਦਾ ਵੀ ਜਿੱਤ ਵੀ ਮਿਲੀ ਹੋਈ ਹੈ, ਕਿੱਦਾਂ ਰੁਝਾਨ, ਲੋਕ ਕੀ ਕਹਿੰਦੇ ਨੇ, ਕਿਸ ਤਰੀਕੇ ਦੇ ਮੁੱਦੇ ਸਾਹਮਣੇ ਲਿਆ?
ਦੇਖੋ, ਵਾਰਡ ਦੇ ਵਿੱਚ ਮੈਂ 1991 ਤੇ ਆਪਣੇ ਵਾਰਡ ਦੇ ਵਿੱਚ ਕਾਰੋਬਾਰ ਕਰ ਰਿਹਾ ਔਰ 2007 ਤੋਂ ਇਸ ਵਾਰਡ ਦੇ ਵਿੱਚ ਮੇਰੀ ਰਿਹਾਇਸ਼ ਹੈ ਔਰ ਮੇਰੀ election ਨੋਮੀਨੇਸ਼ਨ ਪੇਪਰ ਜ਼ਰੂਰ ਮੈਂ ਫਾਈਲ ਕੀਤੇ ਹੈ, ਪਰ ਇਸ ਵਾਰਡ ਦੇ ਜਿਹੜੇ ਵੋਟਰ ਨੇ ਉਹ ਮੇਰੀ ਚੋਣ ਲੜ ਰਹੇ ਨੇ। ਤੁਸੀਂ ਵਾਰਡ ਦੇ ਵਿੱਚ ਜਾ ਕੇ ਪਤਾ ਕਰੋ ਔਰ ਉਹ ਮੇਰੀ ਸਾਰੀ ਮਦਦ ਕਰ ਰਹੇ ਨੇ।
ਬਿਲਕੁਲ ਜੀ, ਕੀ ਮੁੱਦੇ ਕਹਿੰਦੇ ਨੇ, ਕੀ ਬਦਲਾਵ ਚਾਹੁੰਦੇ ਆ? ਅਗਰ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ, ਇਸ ਵਾਰਡ 'ਚ ਕਿਸ ਤਰੀਕੇ ਦੀਆਂ ਲੋੜਾਂ ਜਿਹੜੀਆਂ ਫਿਲਹਾਲ ਲੋਕਾਂ 'ਚ ਦੇਖਣ ਨੂੰ ਮਿਲਦੀਆਂ?
ਦੇਖੋ, ਜ਼ਰੂਰਤਾਂ ਜਿਹੜੀਆਂ ਬੁਨਿਆਦੀ ਲੋੜਾਂ ਨੇ, ਵਾਰਡ ਵਾਲਿਆਂ ਦੀ ਕੋਈ ਸਪੈਸ਼ਲ ਡਿਮਾਂਡ ਨਹੀਂ ਹੈ। 50 ਸਾਲ ਹੋ ਗਏ ਕਾਂਗਰਸ, ਅਕਾਲੀ ਦਲ ਔਰ ਬੀਜੇਪੀ ਨੂੰ ਰਾਜ ਕਰਦੇ ਹੋਏ, ਨਿਗਮਾਂ ਦੇ ਉੱਤੇ, ਮਿਊਨਿਸਪਲ ਕਮੇਟੀਆਂ ਤੇ ਉਹਨਾਂ ਦੇ ਕਬਜ਼ਾ ਰਿਹਾ, ਲੇਕਿਨ ਇਹਨਾਂ ਨੇ ਵਿਕਾਸ ਦੇ ਕੰਮ ਨਹੀਂ ਕੀਤੇ। ਅੱਜ ਵੀ ਜਦੋਂ ਅਸੀਂ ਜਾਂਦੇ ਹਾਂ ਤਾਂ ਲੋਕ ਪੀਣ ਵਾਲੇ ਪਾਣੀ ਦੀ, ਸੀਵਰੇਜ ਦੀ, ਸਟਰੀਟ ਲਾਈਟ ਦੀ, ਪਾਰਕਾਂ ਦੀ ਦੇਖਭਾਲ ਦੀ ਡਿਮਾਂਡ ਕਰਦੇ ਆ, ਲੇਕਿਨ ਜੋ ਪਿਛਲੇ 50 ਸਾਲਾਂ ਦੇ ਵਿੱਚ ਨਹੀਂ ਹੋਇਆ, ਆਮ ਆਦਮੀ ਪਾਰਟੀ ਨੇ 2.5 ਸਾਲਾਂ ਦੇ ਵਿੱਚ ਜੋ ਵੀ ਇੱਥੇ ਵਿਕਾਸ ਦੇ ਕੰਮ ਕੀਤੇ ਨੇ, ਸਾਨੂੰ ਲੋਕ ਉਸ ਵਿਕਾਸ ਦੇ ਕੰਮ ਦੇ ਆਧਾਰ ਦੇ ਉੱਤੇ ਸਾਨੂੰ ਆਪਣਾ ਸਮਰਥਨ ਦੇ ਰਹੇ ਹੈ ਔਰ ਸਾਨੂੰ ਉਮੀਦ ਹੈ ਕਿ ਉਹ ਚੋਣਾਂ ਵਾਲੇ ਦਿਨ ਵੋਟਾਂ ਪਾ ਕੇ ਸਾਨੂੰ ਜ਼ਰੂਰ ਜਿਤਾਉਣਗੇ।
ਸਰ, ਵਿਰੋਧੀ ਪਾਰਟੀਆਂ ਦੀ ਗੱਲ ਕਰਦੇ ਹਾਂ, ਬੇਸ਼ੱਕ ਉਹਨਾਂ ਦੇ ਕੁਝਾਂ ਦੇ ਕਾਗਜ਼ਾਤ ਜਿਹੜੇ ਨੇ ਉਹ ਪਾਸ ਨਹੀਂ ਹੋ ਸਕੇ ਤੇ ਘੱਟ ਬੰਦਿਆਂ ਦੇ ਨੁਮਾਇੰਦਗੀ ਭਰੀ ਗਈ ਹੈ, ਪਰ ਜਿੰਨੇ ਨੁਮਾਇੰਦਗੀ ਭਰੀ ਗਈ ਹੈ, ਕਹਿੰਦੇ ਸਾਨੂੰ ਹਜੇ ਵੀ ਡਰ ਹੈ ਵੀ ਆਮ ਆਦਮੀ ਪਾਰਟੀ ਮੌਕੇ ਦੇ ਉੱਪਰ ਪੋਲਿੰਗ ਬੂਥਾਂ ਦੇ ਉੱਪਰ ਧੱਕਾ ਨਾ ਕਰੇ। ਕੀ ਲੱਗਦਾ, ਉਹਨਾਂ ਦੀ ਜਾਇਜ਼ ਹੈ ਇਹ ਸੋਚ?
ਦੇਖੋ, ਜਿੱਥੋਂ ਤੱਕ ਤਾਂ ਨਾਮਜ਼ਦਗੀ ਭਰਨ ਦੀ ਗੱਲ ਹੈ, ਬਿਲਕੁਲ ਝੂਠ।
ਬੀਜੇਪੀ ਔਰ ਕਾਂਗਰਸ ਇਹ ਫਿਰਕੂ ਪਾਰਟੀਆਂ ਨੇ। ਦੇਸ਼ ਦੇ ਵਿੱਚ ਧਰਮ ਤੇ ਜਾਤ ਦੇ ਨਾਂ ਦੇ ਉੱਤੇ ਵੰਡ ਪਾ ਕੇ ਵੋਟ ਲੈਣ ਦੀ ਕੋਸ਼ਿਸ਼ ਕਰਦੇ ਨੇ। ਉਹ ਸੋਚਦੇ ਨੇ ਕਿ ਅਸੀਂ punjab ਦੇ ਵਿੱਚ ਵੀ ਇਸੀ ਤਰ੍ਹਾਂ ਹੀ ਪੰਜਾਬੀਆਂ ਨੂੰ ਦਬਾ ਲਾਂਗੇ, ਜਿਸ ਤਰ੍ਹਾਂ ਉਹਨਾਂ ਨੇ ਯੂਪੀ ਦੇ ਵਿੱਚ ਘੱਟ ਗਿਣਤੀਆਂ ਨੂੰ ਦਬਾਇਆ ਜਾਂ ਗੁਜਰਾਤ ਦੇ ਵਿੱਚ ਘੱਟ ਗਿਣਤੀਆਂ ਨੂੰ ਦਬਾਇਆ। ਪੰਜਾਬੀਆਂ ਦੀ ਆਪਸੀ ਭਾਈਚਾਰਕ ਸਾਂਝ ਨਾ ਅੱਜ ਤੱਕ ਟੁੱਟੀ ਆ, ਨਾ ਅੱਗੋਂ ਟੁੱਟੇਗੀ। ਔਰ ਲੋਕ ਸ਼ਾਂਤੀ ਚਾਹੁੰਦੇ ਆ, ਲੋਕ ਇਹਨਾਂ ਦੀਆਂ ਭੜਕਾਟ ਗੱਲਾਂ ਵਿੱਚ ਨਹੀਂ ਆਉਂਦੇ ਔਰ ਲੋਕ ਵੋਟਾਂ ਨਾਲ ਇਹਨਾਂ ਨੇ ਜੋ ਲੋਕਾਂ ਨੂੰ ਅਣਗੌਲਿਆ ਕੀਤਾ, ਵੋਟਾਂ ਪਾ ਕੇ ਬਹੁਮਤ ਨਾਲ ਲੋਕਾਂ ਨੂੰ ਜਿਤਾ ਕੇ ਫਤਵਾ ਦੇਣਗੇ।
ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫੇਰੀ ਕੀਤੀ ਪਟਿਆਲੇ ਵਿੱਚ, ਕਿਸ ਤਰ੍ਹਾਂ ਲੱਗਦਾ ਲੋਕ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਦੇਖਦੇ ਹੈ ਕਿ ਹੁਣ ਜਿੱਤ ਯਕੀਨੀ ਹੈ? 60 ਵਾਰਡਾਂ ਵਿੱਚੋਂ ਕਿੰਨੇ ਕਾਮਯਾਬ?
ਦੇਖੋ, 60 ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ। ਅੱਜ ਵਿਰੋਧੀ ਪਾਰਟੀਆਂ ਕਾਂਗਰਸ, ਬੀਜੇਪੀ ਇਹ ਇਲਜ਼ਾਮ ਲਾ ਰਹੇ ਨੇ ਕਿ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ ਜਾਂ ਅਸੀਂ ਲੋਕਾਂ 'ਚ ਜਾ ਨਹੀਂ ਸਕਦੇ। ਬਿਲਕੁਲ ਕੋਰਾ ਝੂਠ ਹੈ, ਕਿਉਂਕਿ ਇਹ ਲੋਕਾਂ ਨੂੰ ਫੇਸ ਨਹੀਂ ਕਰ ਸਕਦੇ। ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਰਾਜ ਭੋਗਿਆ, ਲੇਕਿਨ ਲੋਕਾਂ ਦੇ ਕੰਮ ਨਹੀਂ ਕੀਤੇ। ਅੱਜ ਉਹ ਆਪਣਾ ਮੂੰਹ ਲੁਕਾਉਂਦੇ ਫਿਰਦੇ ਨੇ। ਤੁਸੀਂ ਅੱਜ ਮੈਂ ਵਾਰਡ ਨੰਬਰ 58 ਤੋਂ ਨਗਰ ਨਿਗਮ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਲੜ ਰਿਹਾ। ਇਸ ਚੋਣ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਹਾਂ, ਕਾਂਗਰਸ ਵੱਲੋਂ ਉਮੀਦਵਾਰ ਹੈ, ਬੀਜੇਪੀ ਵੱਲੋਂ ਉਮੀਦਵਾਰ ਹੈ, ਅਕਾਲੀ ਦਲ ਵੱਲੋਂ ਉਮੀਦਵਾਰ ਹੈ। ਜੇ ਇਹ ਚਾਰੋਂ ਮੇਰੇ ਵਾਰਡ 'ਚ ਨੇ ਤੇ ਜੇ ਸਾਰੀਆਂ ਥਾਵਾਂ ਦੇ ਉੱਤੇ 60 ਵਾਰਡਾਂ ਦੇ ਵਿੱਚ ਹੋਇਆ, ਉਹ ਆਪਣੀ ਨਾਕਾਮਯਾਬੀ ਨੂੰ ਲੋਕਾਂ ਦੇ ਨਾਲ ਮੂੰਹ ਨਹੀਂ ਲਾ ਸਕਦੇ। ਲੋਕ ਇਹਨਾਂ ਦਾ ਸਾਰਾ ਨਸ਼ਾ ਉਤਾਰਨਾ ਚਾਹੁੰਦੇ ਆ, ਇਹ ਫੇਸ ਨਹੀਂ ਕਰ ਸਕਦੇ ਆਪਣੇ ਆਪ।
ਸੰਸਾ ਐਮਸੀ ਦੀ ਸੀਟ ਤੋਂ ਬਾਅਦ ਮੇਅਰ ਦੇ ਵਾਸਤੇ ਵੀ ਦਾਅਵੇਦਾਰੀ ਵਿੱਚ ਨਾਮ ਤੁਹਾਡਾ ਜਿਹੜਾ ਕਿ ਹੁਣ ਆ ਰਿਹਾ, ਸੂਚੀ ਦੇ ਵਿੱਚ ਆ ਰਿਹਾ, ਕਿੱਦਾਂ ਲੱਗਦਾ ਕਿ ਉਹ ਸੇਵਾ ਅਗਰ ਮਿਲਣੀ ਚਾਹੀਦੀ ਤਾਂ ਕਿੱਦਾਂ ਦਾ ਰੁਝਾਨ ਹੈ?
ਦੇਖੋ, ਜਿਹੜੇ ਅੱਜ ਵੀ ਅਸੀਂ ਪਟਿਆਲੇ ਦੇ ਵਿੱਚ ਵੋਟ ਮੰਗ ਰਹੇ ਹਾਂ, ਆਮ ਆਦਮੀ ਪਾਰਟੀ ਨੇ ਸਰ ਅਜੀਤਪਾਲ ਸਿੰਘ ਕੋਹਲੀ ਨੂੰ ਟਿਕਟ ਦਿੱਤੀ ਔਰ 2.5 ਸਾਲ ਤੋਂ ਵਿਕਾਸ ਦੇ ਕੰਮ ਕਰ ਰਹੇ ਨੇ। 2.5 ਸਾਲ ਤੋਂ ਵਿਕਾਸ ਦੇ ਕੰਮਾਂ ਦੇ ਉੱਤੇ ਹੀ ਅਸੀਂ ਪਟਿਆਲੇ ਵਿੱਚ ਵੋਟ ਮੰਗ ਰਹੇ ਹਾਂ। ਔਰ ਜਿੱਥੋਂ ਤੱਕ ਤੁਸੀਂ ਮੇਅਰ ਦੀ ਗੱਲ ਕਰਦੇ ਹੋ, ਤੁਸੀਂ ਦੇਖੋ ਪਟਿਆਲੇ ਦੇ ਵਿੱਚ ਲਗਭਗ 1,60,000 ਵੋਟਰ ਹੈ ਔਰ 32 ਵਾਰਡਾਂ ਦੇ ਵਿੱਚ ਵੰਡਿਆ ਜਾਣਾ। ਮੈਂ ਆਪਣੇ ਆਪ ਨੂੰ ਪਾਰਟੀ ਦਾ ਔਰ ਸਰਦਾਰ ਅਜੀਤਪਾਲ ਸਿੰਘ ਕੋਹਲੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ 32 ਦੇ ਵਿੱਚ ਸ਼ਾਮਲ ਕਰਕੇ ਪਟਿਆਲੇ ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਦੇ ਰਹੇ ਨੇ। ਜੇ ਅਕਾਲ ਪੁਰਖ ਮੈਨੂੰ ਔਰ ਮੇਰੇ ਵਾਰਡ ਦੇ ਵੋਟਰ ਮੈਨੂੰ ਜਿਤਾ ਦਿੰਦੇ ਆ, ਤਾਂ ਅਸੀਂ ਉਹਨਾਂ ਦੇ ਵਾਰਡ ਦੇ ਆਪਣਾ ਬਾਸ਼ਿੰਦੇ ਬਣ ਕੇ ਅਸੀਂ ਜਿਹੜੇ ਉਹਨਾਂ ਦੇ ਕੋਈ ਕੰਮ ਨੇ MLA ਸਾਹਿਬ ਤੋਂ ਜਾਂ punjab ਸਰਕਾਰ ਤੋਂ ਕਰਾਵਾਂਗੇ।
ਠੀਕ।
ਦੋ ਸ਼ੋਟ ਮਾਰਿਆ।
ਸ਼ੋਟ ਮਾਰੋ।